ਸ਼੍ਰੋਮਣੀ ਅਕਾਲੀ ਦਲ ਨੇ ਹਲਕਾ ਖਡੂਰ ਸਾਹਿਬ ਤੋਂ ਲੋਕ ਸਭਾ ਚੋਣਾਂ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੂੰ ਆਪਣਾ ਉਮੀਦਵਾਰ ਐਲਾਨਿਆ। ਇਸ ਮੌਕੇ ਵਿਰਸਾ ਸਿੰਘ ਵਲਟੋਹਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਜਦੋਂ ਮੈਂ ਆਪਣੇ ਪਿਛੋਕੜ ਨੂੰ ਦੇਖਦਾ, ਮੈਨੂੰ ਮੇਰੀ ਔਕਾਤ ਨਿਗੂਣੀ ਨਜ਼ਰ ਆਉਂਦੀ ਹੈ। ਅਕਾਲੀ ਦਲ ਜਿਸ ਦਾ ਬਹੁਤ ਵੱਡਾ ਇਤਿਹਾਸ ਹੈ, ਉਸ ਪਾਰਟੀ ਨੇ ਮੇਰੇ ਤੇ ਭਰੋਸਾ ਕੀਤਾ, ਇਹ ਵੀ ਉਸ ਵਾਹਿਗੁਰੂ ਦੀ ਦੇਣ ਹੈ। ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਯਾਰ, ਕੈਮਰਾ ਆਈ ਜਾਂਦਾ ਪਿੱਛੇ ਰੱਖ।
ਦੇਖੋ, ਮੈਂ ਬੇਨਤੀ ਕਰਾਂ ਜੀ, ਜਦੋਂ ਮੈਂ ਆਪਣੇ ਪਿਛੋਕੜ ਵੱਲ ਵੇਹਣਾ ਹੈ ਨਾ, ਤੇ ਮੈਨੂੰ ਆਪਣੀ ਔਕਾਤ ਬਹੁਤ ਨਿਗੂਣੀ ਨਜ਼ਰ ਆਉਂਦੀ ਹੈ। ਔਰ ਜਿਸ ਪਿਛੋਕੜ ਚੋਂ ਮੈਂ ਉੱਠਿਆ ਆ ਔਰ ਅੱਜ ਦੇਸ਼ ਦੀ, ਪੰਜਾਬ ਦੀ ਤੇ ਪੰਥ ਦੀ ਉਹ ਪਾਰਟੀ ਜਿਹਦਾ ਸ਼ਾਨਾ ਮੱਤਾ ਇਤਿਹਾਸ ਹੈ, ਸ਼੍ਰੋਮਣੀ ਅਕਾਲੀ ਦਲ, ਜਿਹਦਾ ਨਾਂ ਲੈਂਦਿਆਂ ਮੇਰੇ ਵਰਗਿਆਂ ਦੀ ਰੂਹ ਜੋਸ਼ ਨਾਲ ਭਰ ਜਾਂਦੀ ਹੈ, ਉਸ ਪਾਰਟੀ ਨੇ, ਉਹਦੀ ਲੀਡਰਸ਼ਿਪ ਨੇ, ਉਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਮੇਰੇ ਵਰਗੇ ਵਿੱਚ ਭਰੋਸਾ ਪ੍ਰਗਟ ਕੀਤਾ ਹੈ, ਇਹ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਦੇਣ। ਉਹਦੀ ਬਖਸ਼ਿਸ਼ ਤੋਂ ਬਿਨਾਂ, ਉਹਦੀ ਰਹਿਮਤ ਤੋਂ ਬਿਨਾਂ ਨਾ ਤੇ ਕੋਈ ਵਿਸ਼ਵਾਸ ਹੀ ਕਰਦਾ ਆ ਤੇ ਨਾ ਹੀ ਅਜਿਹੇ ਮਾਣ ਸਨਮਾਨ ਮਿਲਦੇ ਆ। ਔਰ ਦੇਸ਼ ਦੀ ਇੱਕ ਜਿਹੜੀ ਸਰਵਉੱਚ ਪੰਚਾਇਤ ਹੈ, ਜਿਹੜੀ ਪਾਰਲੀਮੈਂਟ ਹੈ, ਜਿਹਦੇ ਵਿੱਚ ਅੱਜ ਜ਼ਰੂਰੀ ਹੈ ਕਿ ਅੱਜ ਉੱਥੇ ਪੰਜਾਬ ਨਾਲ ਸੰਬੰਧਿਤ ਉਹ ਲੋਕ ਜਾਣ ਜਿਹੜੇ ਪੰਥ ਤੇ ਪੰਜਾਬ ਪ੍ਰਤੀ ਦਰਦ ਰੱਖਦੇ। ਮੈਨੂੰ ਵੀ ਲੋਕ ਰਾਜਨੀਤਿਕ ਕਹਿੰਦੇ ਹੋਣਗੇ, ਪਰ ਨਾ ਮੈਂ ਕਦੀ ਰਾਜਨੀਤੀ ਕੀਤੀ ਹੈ ਤੇ ਨਾ ਮੈਨੂੰ ਕਰਨੀ ਆਉਂਦੀ ਹੈ ਤੇ ਨਾ ਮੈਂ ਰਾਜਨੀਤੀ ਵਾਸਤੇ ਘਰੋਂ ਤੁਰਿਆ ਸੀਗਾ। ਰੱਬ ਨੇ ਸਬੱਬ ਬਣਾਇਆ ਤੇ ਦੋ ਵਾਰ ਲੋਕਾਂ ਨੇ ਪੰਜਾਬ ਦੀ ਵਿਧਾਨ ਸਭਾ ਚ ਚੁਣ ਕੇ ਭੇਜਿਆ ਤੇ ਐਡਾ ਵੱਡਾ ਮਾਣ ਦਿੱਤਾ। ਤੇ ਜੇ ਮੈਂ ਹਨੇਰੀਆਂ ਦੇ ਵਿੱਚ ਵੀ ਜੇ ਮੈਨੂੰ ਹਾਰ ਦਾ ਸਾਹਮਣਾ ਕਰਨਾ ਪੈਂਦਾ ਰਿਹਾ, ਤੇ ਜਿਹਨੂੰ ਕਹਿੰਦੇ ਆ ਕਿ ਸਨਮਾਨਜਨਕ ਹਾਰ ਤੇ ਹੋਈ, ਪਰ ਚੰਦ ਜਿਹੜਾ ਆ ਵੋਟਾਂ ਦੇ ਫਰਕ ਦੇ ਨਾਲ। ਔਰ ਕਾਂਗਰਸ ਜਿਹੜੀ ਹੈ ਸਤਾਰਾਂ ਚ ਲੈ ਗਈ ਝੂਠ ਦੇ ਸਿਰ ਤੇ, ਤੇ ਬਾਈ ਚ ਆਮ ਆਦਮੀ ਪਾਰਟੀ ਦਾ, ਭਗਵੰਤ ਮਾਨ ਦਾ ਤੇ ਕੇਜਰੀਵਾਲ ਦਾ ਝੂਠ ਚੱਲ ਗਿਆ। ਤੁਸੀਂ ਦੇਖੋ, ਦੋ ਹਜ਼ਾਰ ਸਤਾਰਾਂ ਚ ਬਿਆਸੀ ਹਜ਼ਾਰ ਵੋਟ ਲੈਣ ਵਾਲਾ ਕਾਂਗਰਸੀ ਉਮੀਦਵਾਰ ਦੋ ਹਜ਼ਾਰ ਬਾਈ 'ਚ ਛੱਬੀ ਹਜ਼ਾਰ ਤੇ ਆ ਜਾਂਦਾ ਤੇ ਵਿਰਸਾ ਸਿੰਘ ਵਲਟੋਹਾ ਉੱਥੇ ਦਾ ਉੱਥੇ ਰਹਿੰਦਾ, ਤੇ ਜਿੰਨੀ ਉਹਦੀ ਘਟਦੀ ਹੈ ਉਹ ਸਾਰੀ ਦੀ ਸਾਰੀ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਸ਼ਿਫਟ ਹੁੰਦੀ ਹੈ। ਮੈਂ ਦੱਸਦਾ ਕਿ ਜਿਸ ਦਿਨ ਦਾ ਮੇਰੇ ਬਾਰੇ ਚਰਚਾ ਚੱਲੀ ਲੋਕਾਂ 'ਚ ਕਿ ਵਿਰਸਾ ਸਿੰਘ ਵਲਟੋਹਾ ਉਮੀਦਵਾਰ ਬਣ ਸਕਦਾ ਹੈ, ਮੇਰੇ ਹਲਕੇ ਦੇ ਲੋਕ ਤੇ ਹੈਗੇ ਹੈਗਾ, ਨੌਵਾਂ ਹਲਕਿਆਂ 'ਚ ਮੈਨੂੰ ਫੋਨ ਆਉਂਦੇ ਰਹੇ, ਔਰ ਖਾਸ ਕਰਕੇ ਜਿਹੜੇ ਉੱਥੇ ਆਗੂ ਸਾਹਿਬਾਨ ਨੇ ਅਕਾਲੀ ਦਲ ਦੇ, ਕਿ ਵੇਖਿਆ ਜੇ ਜੀ ਤੁਸੀਂ ਆਇਆ ਜੇ, ਜਾਂ ਮਜੀਠੀਆ ਸਾਹਿਬ ਆਉਣ ਤੇ ਜਾਂ ਤੁਸੀਂ ਆਇਆ ਜੇ, ਹੋਰ ਨਾ ਕੋਈ ਆਵੇ। ਚਲੋ ਇਹ ਪਾਰਟੀ ਨੇ ਫੈਸਲਾ ਲੈਣਾ ਸੀਗਾ, ਪਰ ਮੈਂ ਇਹਦੇ ਦਰਮਿਆਨ ਆਪਦੇ ਨਜ਼ਦੀਕੀਆਂ ਨੂੰ ਜ਼ਰੂਰ ਕਹਿੰਦਾ ਰਿਹਾ ਕਿ ਭਾਵੇਂ ਕਿ ਅਜੇ ਡਿਸਾਈਡ ਨਹੀਂ, ਅਜੇ ਪਤਾ ਨਹੀਂ, ਪਰ ਹੋ ਸਕਦਾ ਕਿ ਆਪਾਂ ਉਮੀਦਵਾਰ ਹੋਈਏ। ਮੈਂ ਮੇਰੇ ਬੱਚਿਆਂ ਵਰਗੇ ਭਾਈ ਅੰਮ੍ਰਿਤਪਾਲ ਸਿੰਘ, ਔਰ ਜਿੱਥੇ ਉਹਨਾਂ ਨਾਲ ਜ਼ਿਆਦਤੀ ਹੋਈ ਉਹਨਾਂ ਦੀ ਆਵਾਜ਼ ਬੁਲੰਦ ਕੀਤੀ, ਉਹਨਾਂ ਦੇ ਹੱਕ 'ਚ ਵੀ ਖੜੋਤੇ, ਤੇ ਅੱਜ ਵੀ ਉਸ ਗੱਲ ਦੇ ਜਿਹੜੀ ਉਹਨਾਂ ਨਾਲ ਜ਼ਿਆਦਤੀ ਹੋਈ ਹੈ ਜਾਂ ਹੋ ਰਹੀ ਹੈ ਉਹਦੀ ਅੱਜ ਵੀ ਜਿਹੜਾ ਆ ਗੱਲ ਕਰਦੇ ਆ। ਮੈਂ ਜਿੱਥੇ ਵੀ ਕਿਤੇ ਪੰਥ ਤੇ ਪੰਜਾਬ ਦੀ ਗੱਲ ਆਉਂਦੀ ਸੀ, ਆਪਾਂ ਕਦੀ ਨਿਡਰ ਹੋ, ਆਪਾਂ ਹਮੇਸ਼ਾ ਹੀ ਜਾਂ ਮੈਂ ਹਮੇਸ਼ਾ ਹੀ ਨਿਡਰ ਹੋ ਕੇ, ਨਿਧੜਕ ਹੋ ਕੇ ਜਿਹੜਾ ਆ ਆਪਦੀ ਆਵਾਜ਼ ਬੁਲੰਦ ਕਰਦਾ ਰਿਹਾ ਤੇ ਆਪਦੇ ਯਤਨ ਕਰਦੇ ਰਹੇ, ਤੇ ਚਾਹੇ ਬੰਦੀ ਸਿੰਘਾਂ ਦਾ ਹੋਵੇ ਉਹਦੇ ਵਾਸਤੇ ਵੀ, ਚਾਹੇ ਉਹ ਭਾਈ ਖੈੜਾ ਜੀ ਨੇ, ਚਾਹੇ ਭਾਈ ਭੁੱਲਰ ਨੇ, ਭਾਈ ਰਾਜੋਆਣਾ ਨੇ, ਭਾਈ ਗੁਰਮੀਤ ਸਿੰਘ ਹੈ, ਭਾਈ ਸ਼ਮਸ਼ੇਰ ਸਿੰਘ ਹੈ, ਭਾਈ ਲਖਵਿੰਦਰ ਸਿੰਘ ਹੈ, ਜਿੰਨੇ ਵੀ ਬੰਦੀ ਸਿੰਘ ਨੇ, ਹਾਂਜੀ, ਚਾਹੇ ਭਾਈ ਜਗਤਾਰ ਸਿੰਘ ਹਵਾਰਾ ਨੇ, ਭਾਈ ਭਿਓਰਾ ਨੇ, ਭਾਈ ਤਾਰਾ ਨੇ, ਜੇ ਡਟ ਕੇ ਕੋਈ ਗੱਲ ਕਰਦਾ ਰਿਹਾ ਹੈ, ਹੋ ਸਕਦਾ ਕਿ ਹੋਰ ਵੀ ਕਈ ਕਰਦੇ ਹੋਣ, ਪਰ ਮੈਂ ਕਦੀ ਝੱਕ ਕੇ ਨਹੀਂ ਕੀਤੀ। ਮੈਨੂੰ ਵੀ ਕਈਆਂ ਸੱਜਣਾਂ ਨੇ ਕਹਿਣਾ ਕਿ ਯਾਰ ਐਨ ਆਈ ਏ ਬੜੀ ਅੱਜ ਕੱਲ੍ਹ ਮਗਰ ਤੁਰੀ ਫਿਰਦੀ, ਮੈਂ ਕੀ ਕਰ ਲੂ, ਮੈਂ ਕਿਹਾ ਵੱਧ ਤੋਂ ਵੱਧ ਜੇਲੇ ਭੇਜ ਦੂੰ ਨਾ, ਕੋਈ ਕੇਸ ਹੀ ਪਾ ਦੇਣਗੇ, ਕਾਹੇ 'ਚ ਫਸਾ ਹੀ ਦੇਣਗੇ ਨਾ। ਮੈਂ ਇਹ ਗੱਲਾਂ ਗੁੱਲਾਂ ਲੰਘ ਚੁੱਕੇ ਹਾਂ। ਔਰ ਮੈਂ ਭਾਈ ਅੰਮ੍ਰਿਤਪਾਲ ਸਿੰਘ ਦੀ ਫੈਮਿਲੀ ਦੇ ਕੰਨਾਂ 'ਚ ਵੀ ਆਵਾਜ਼ ਪਾਈ ਸੀ ਕਿ ਹੋ ਸਕਦਾ ਕਿ ਮੈਂ ਮੈਨੂੰ ਉਮੀਦਵਾਰ ਬਣਾਇਆ ਜਾਵੇ, ਤੇ ਮੈਨੂੰ ਇੱਥੋਂ ਤੱਕ ਕਿਹਾ ਗਿਆ ਕਿ ਮੈਂ ਇਹ ਵੀ ਗੱਲ ਕਹੀ ਕਿ ਕੱਲ੍ਹ ਨੂੰ ਇਹ ਨਾ ਹੋਵੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਮਾੜੀ ਮਾੜੀ ਚੱਲਦੀ ਹੈ, ਜਿਸ ਤਰ੍ਹਾਂ ਇੱਥੇ ਇਕੱਠ ਜਦੋਂ ਹੋਇਆ ਸੀ ਉਹਦੇ ਨੇ ਬਿਲਕੁਲ ਇਹੋ ਜਿਹੀ ਗੱਲ ਕੋਈ ਨਹੀਂ ਹੈਗੀ।
ਔਰ ਉਹਨਾਂ ਦੀ ਫੈਮਿਲੀ ਨੇ ਤੇ ਖਾਸ ਕਰਕੇ ਭਾਈ ਸਾਹਿਬ ਦੀ ਮਿਸਿਜ ਨੇ, ਬੀਬਾ ਕਿਰਨ ਦਾ ਜੋ ਮੇਰੇ ਕੋਲੇ ਸੁਨੇਹਾ ਆਇਆ ਕਿ ਜੇ ਵਲਟੋਹਾ ਸਾਹਿਬ ਨੂੰ ਉਮੀਦਵਾਰ ਬਣਾਇਆ ਜਾਂਦਾ ਤੇ ਅਸੀਂ ਉਹਨਾਂ ਦੀ ਮਦਦ ਕਰਾਂਗੇ। ਔਰ ਮੇਰੇ ਕੋਲੇ ਆ ਲਿਸਟ ਆ ਜਿਹਦੇ 'ਚ ਮੈਂ ਲਿਖਿਆ ਸੀਗਾ ਕਿ ਪ੍ਰਚਾਰ ਵਾਸਤੇ ਕਿੰਨਾ ਕਿੰਨਾ ਦੀ ਮਦਦ ਲੈਣੀ। ਵੈਸੇ ਹੀ ਮੈਂ ਵੈਸੇ ਬਣਾਈ ਸੀਗੀ ਵੀ ਜੇ ਕਿਤੇ ਮੇਰੇ ਤੇ ਗੁਣਾ ਪੈ ਜਾਂਦਾ ਆ ਤੇ ਫਿਰ ਕਿਹਦੀ ਕਿਹਦੀ ਮਦਦ ਲੈਣੀ ਆ। ਮੈਂ ਜਿਹੜੀਆਂ ਫੈਮਲੀਜ਼ ਨੇ ਜਿਹੜੀਆਂ ਸਿੱਖਾਂ ਦੇ ਵਿੱਚ ਪ੍ਰੋਮੀਨੈਂਟ ਨੇ, ਪੰਥ ਦੇ ਵਿੱਚ ਪ੍ਰੋਮੀਨੈਂਟ ਨੇ, ਪੰਥ ਦੇ ਵਿੱਚ ਉਹ ਥਾਂ ਰੱਖਦੀਆਂ ਨੇ, ਉਹਨਾਂ ਦੇ ਨਾਂ ਲਿਖੇ ਸੀ ਚੇਤਾ ਕਰਕੇ ਵੀ ਚੇਤਾ ਰਵੇ ਕਿ ਉਹਨਾਂ ਕੋਲੋਂ ਬਿਆਨ ਦਵਾਵਾਂਗੇ, ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਕਿਤੇ ਆਣ ਕੇ ਸਪੀਚ ਕਰ ਦੇਣ। ਜਿੱਥੇ ਮੈਂ ਬਾਕੀ ਲਗਭਗ ਵੀਹ ਬਾਈ ਨਾਂ ਲਿਖੇ ਹੈ, ਭਾਵੇਂ ਕਿ ਹੋਰ ਵੀ ਅਜੇ ਚ ਵਾਧਾ ਹੋ ਸਕਦਾ ਸੀਗਾ, ਪਰ ਆਹ ਨੌ ਨੰਬਰ ਤੇ ਤੁਸੀਂ ਆਹ ਦੇਖ ਸਕਦੇ ਜੇ ਕਿ ਫੈਮਿਲੀ ਭਾਈ ਅੰਮ੍ਰਿਤਪਾਲ ਸਿੰਘ ਮੈਂ ਲਿਖਿਆ। ਇਹ ਹੁਣ ਤਾਂ ਮੈਂ ਲਿਖਿਆ ਨਹੀਂ, ਤੁਹਾਡੇ ਸਾਹਮਣੇ ਬੈਠਾ ਨਾ। ਹਾਂਜੀ, ਤੇ ਮੈਂ ਇਸ ਕਰਕੇ ਲਿਖਿਆ ਸੀਗਾ ਵੀ ਮੈਂ ਉਹਨਾਂ ਤੋਂ ਵੀ ਮਦਦ ਲੈਣੀ ਹੈ ਤੇ ਉਹਨਾਂ ਤੋਂ ਵੀ ਬਿਆਨ ਦੇਣਾ ਕਿ ਭਾਈ ਜੇ ਪੰਥ ਵਾਸਤੇ ਕੋਈ ਆਵਾਜ਼ ਉਠਾਉਣ ਵਾਲਾ ਆ, ਜੇ ਸਾਡੇ ਨਾਲ ਕੋਈ ਖੜੋਣ ਵਾਲਿਆਂ ਚੋਂ ਇੱਕ ਹੈ ਤੇ ਭਾਈ ਵਿਰਸਾ ਸਿੰਘ ਵਲਟੋਹਾ ਆ, ਤੇ ਭਾਈ ਪੰਥ ਜਿਹੜਾ ਆ ਜਾਂ ਸਿੱਖ ਜਿਹੜੇ ਆ ਜਾਂ ਪੰਜਾਬੀ ਜਿਹੜੇ ਆ ਇਹਦਾ ਸਾਥ ਦੇਣ। ਪਰ ਉਹ ਤਾਂ ਚੰਦ ਹੀ ਹੋਰ ਚੜ੍ਹ ਗਏ। ਹਾਂਜੀ, ਚਲੋ ਫਿਰ ਵੀ ਮੈਂ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਸਾਡੀ ਉਹ ਬੱਚੀ ਆ ਕਿਰਨ, ਹਾਂਜੀ, ਕਿ ਬੇਟਾ ਵਿਰਸਾ ਸਿੰਘ ਵਲਟੋਹਾ ਨਾ ਤੇ ਕਿਸੇ ਨੂੰ ਧੋਖਾ ਦੇਣ ਵਾਲਾ ਹੈ ਤੇ ਨਾ ਬਚਨ ਕਰਕੇ ਭੱਜਣ ਵਾਲਾ ਹੈ। ਤੇ ਜੇ ਗੱਲਾਂ ਨਹੀਂ ਹੋਈਆਂ ਜਾਂ ਉਹਨਾਂ ਦੀ ਫੈਮਿਲੀ ਕਹਦੇ ਵੀ ਇਹ ਗੱਲਾਂ ਨਹੀਂ ਹੋਈਆਂ ਤਾਂ ਮੈਂ ਮਾਫੀ ਮੰਗ ਲੂੰ, ਪਰ ਕਹਿਣਾ ਪਊ ਰੱਬ ਨੂੰ ਯਾਦ ਕਰਕੇ। ਹਾਂਜੀ, ਔਰ ਇੱਥੋਂ ਤੱਕ ਕਿ ਮੈਨੂੰ ਭਾਈ ਸਾਹਿਬ ਦਾ ਵੀ ਸੁਨੇਹਾ ਆਇਆ ਅੰਦਰੋਂ ਕਿ ਜੇ ਵਲਟੋਹਾ ਸਾਹਿਬ ਲੜਦੇ ਤੇ ਅਸੀਂ ਮਦਦ ਕਰਾਂਗੇ। ਦੱਸੋ ਮੈਂ ਉੱਥੇ ਕੀ ਕਰੂੰਗਾ? ਹੁਣ ਤੇ ਇਹੀ ਹੈ ਨਾ, ਮੈਂ ਹੱਥ ਪੱਲੇ ਜੋੜ ਸਕਦਾ, ਜਾਣਾ ਮੈਂ ਫਿਰ ਹੈ। ਔਰ ਮੈਨੂੰ ਆਸ ਵੀ ਹੈ ਕਿ ਜੇ ਗੱਲ ਕੋਈ ਨਹੀਂ ਹੋਈ, ਕਈ ਵਾਰ ਹੁੰਦਾ ਆ ਕਿ ਅਗਲਿਆਂ ਦੇ ਮਨ 'ਚ ਹੁੰਦੀ ਹੈ ਕਿ ਅਸੀਂ ਵਲਟੋਹਾ ਸਾਹਿਬ ਦੀ ਮਦਦ ਕਰਨੀ, ਕੋਈ ਹੋਰ ਅਕਾਲੀ ਉਮੀਦਵਾਰ ਹੁੰਦਾ ਸ਼ਾਇਦ ਨਾ ਕਰਦੇ, ਪਰ ਕਈ ਉੱਥੇ ਇਹੋ ਜਿਹੇ ਸੱਜਣ ਆ ਜਾਂਦੇ, ਨਹੀਂ ਆਪਾਂ ਲੜੀਏ ਜੀ, ਵੇਖਿਆ ਜੇ ਜੀ ਮਾਨ ਸਾਹਿਬ ਵਾਲੀ ਹਵਾ ਚੱਲ ਜੂਗੀ। ਚਲੋ ਕਿਸਮਤ ਦੇ ਹੈਗੇ ਆ ਸਾਰੇ ਚੱਕਰ ਵੀ ਕੀ ਬਣਦਾ ਆ ਕੀ ਨਹੀਂ ਬਣਦਾ। ਮੈਂ ਕਿਸੇ ਨੂੰ ਬੁਰਾ ਨਹੀਂ ਕਹਿੰਦਾ, ਕਿਸੇ ਦੀ ਨਿੰਦਾ ਨਹੀਂ ਕਰਦਾ। ਦੀ ਸ਼ਕਤੀ 'ਚ ਵੰਡੀਆਂ ਪਾ ਕੇ ਪੰਜਾਬੀਆਂ ਦੀ ਸ਼ਕਤੀ ਨੂੰ ਕਮਜ਼ੋਰ ਕਰਕੇ ਜੇ ਤੇ ਬੰਦੀ ਸਿੰਘਾਂ ਦਾ ਭਲਾ ਹੁੰਦਾ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦਾ ਭਲਾ ਹੁੰਦਾ ਹੈ, ਤਾਂ ਆਪਾਂ ਚਾਰ ਪੰਜ ਹੋਰ ਖੜੇ ਕਰ ਲਈਏ।
ਚਾਰ ਪੰਜ ਹੋਰ ਖੜੇ ਕਰ ਲੈਂਦੇ, ਫਿਰ ਮੋਰਚਾ ਛੇਤੀ ਫਤਿਹ ਹੋ ਜਾਊਗਾ। ਅੱਗੇ ਹੀ ਕਹਿੰਦੇ ਆ ਕਿ ਵੀ ਖਾਲਸਾ ਪੰਥ ਦੀ ਖੁਆਰੀ ਇਸੇ ਕਰਕੇ ਹੋ ਰਹੀ ਹੈ ਕਿ ਕੋਈ ਕਿਸੇ ਦੇ ਸਿਰ ਤੇ ਨਹੀਂ ਰਹਿਣ ਦਿੰਦਾ ਤੇ ਕੋਈ ਕਿਸੇ ਨੂੰ ਚੰਗਾ ਨਹੀਂ ਕਹਿੰਦਾ। ਤੇ ਮੈਂ ਉਹਨਾਂ ਨੂੰ ਵੀ, ਸਮੁੱਚੀਆਂ ਸਿੱਖ ਜਗਤ ਦੀਆਂ ਸ਼ਖਸੀਅਤਾਂ ਨੂੰ, ਸਮੂਹ ਪੰਜਾਬ ਦੇ ਭਾਈਚਾਰਿਆਂ ਨੂੰ, ਜਿਨ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਭਾਈਚਾਰਕ ਸਾਂਝ ਦਾ ਮਦਈ ਰਿਹਾ ਹੈ, ਪੰਥਕ ਏਕਤਾ ਦਾ ਮਦਈ ਰਿਹਾ ਹੈ, ਪੰਜਾਬੀਆਂ ਦੀ ਏਕਤਾ ਦਾ, ਤਰੱਕੀ ਦਾ ਮਦਈ ਰਿਹਾ ਹੈ, ਪੰਥ ਪੰਜਾਬ ਤੇ ਪੰਜਾਬੀਅਤ ਦਾ ਮਦਈ ਹੈ ਅਕਾਲੀ ਦਲ, ਉਹਦੀ ਆਪਾਂ ਸ਼ਕਤੀ ਬਣੀਏ। ਮੇਰੇ ਵਰਗਾ ਜਿਹਨੇ ਜਵਾਨੀ ਦੇਖੀ ਨਹੀਂ, ਜਵਾਨੀ ਹੁੰਦੀ ਕੀ ਹੈ, ਜਵਾਨੀ ਜੇਲ੍ਹਾਂ 'ਚ ਕੱਢੀ ਹੈ। ਹਾਂਜੀ, ਤੇ ਜੇਲ੍ਹਾਂ 'ਚ ਵੀ ਇਹੋ ਜਿਹੇ ਪਤਾ ਨਹੀਂ ਬਾਹਰ ਆਉਣਾ ਕਿ ਨਹੀਂ ਆਉਣਾ, ਜੇ ਆਉਂਦੇ ਰਹੇ ਤੇ ਬਾਹਰੋਂ ਬਾਹਰ ਹੀ ਚੱਕ ਕੇ ਲੈ ਜਾਂਦੇ ਰਹੇ ਤੇ ਥਾਣਿਆਂ 'ਚ ਘੁਮਾ ਘੁਮਾ ਕੇ ਫਿਰ ਜੇਲ੍ਹ ਭੇਜ ਦਿੰਦੇ ਰਹੇ। ਉੱਨੀ ਸੌ ਚੁਰਾਸੀ ਦੀ ਸਭ ਤੋਂ ਪਹਿਲੀ ਐਨ ਐਸ ਏ ਮੇਰੇ ਤੇ ਲੱਗੀ। ਉੱਨੀ ਸੌ ਇਕਾਨਵੇਂ ਦਸੰਬਰ ਦੇ ਵਿੱਚ ਪੰਜਾਬ ਦੇ ਅੰਦਰ ਆਖਰੀ ਐਨ ਐਸ ਏ ਮੇਰੇ ਤੇ ਲੱਗੀ, ਉਸ ਤੋਂ ਬਾਅਦ ਹੁਣ ਲੱਗੀ। ਪਤਾ ਨਹੀਂ ਕਿੰਨੇ ਕੁ ਤਮਾਸ਼ੇ ਚੱਲੇ, ਕਿੰਨੇ ਕੁ ਟੌਰਚਰ ਸੈਂਟਰ ਦੇਖੇ ਹੈ, ਉੱਨੀ ਸੌ ਚੁਰਾਸੀ 'ਚ ਕਿੰਨੇ ਕੁ ਟੌਰਚਰ ਦੇਖੇ ਹੈ। ਔਰ ਉੱਨੀ ਸੌ ਚੁਰਾਸੀ ਦੇ ਵਿੱਚ ਅਜਿਹੇ ਹਾਲਾਤਾਂ 'ਚ ਰੱਖਿਆ ਸੀ ਦੇਸ਼ ਦੀ ਸਰਕਾਰ ਨੇ। ਇਹ ਤਾਂ ਕਹਿੰਦੇ ਨਾ ਕਿ ਸਾਲ ਹੋ ਗਏ ਸਾਨੂੰ, ਮੇਰੇ ਤੇ ਸਾਢੇ ਨੌਵਾਂ ਮਹੀਨਿਆਂ ਬਾਅਦ ਪਰਿਵਾਰ ਦਾ ਜੀ ਮੇਰੇ ਮੱਥੇ ਲੱਗਣ ਦਿੱਤਾ ਸੀਗਾ, ਸਾਢੇ ਨੌਵਾਂ ਮਹੀਨਿਆਂ ਬਾਅਦ ਜੋਧਪੁਰ ਜੇਲ੍ਹ 'ਚ ਮੇਰੀ ਪਹਿਲੀ ਮੁਲਾਕਾਤ ਮਾਰਚ ਉੱਨੀ ਸੌ ਪੰਜਾਸੀ 'ਚ ਹੋਈ ਸੀ, ਮੈਂ ਜੂਨ ਚੁਰਾਸੀ ਦਾ ਫੜਿਆ ਸੀ। ਤੁਸੀਂ ਹਿਸਾਬ ਲਾ ਲਓ ਕਿੰਨੇ ਮਹੀਨੇ ਬਣਦੇ। ਹਾਂਜੀ, ਉਹ ਵੀ ਮੇਰੀ ਬਜ਼ੁਰਗ ਮਾਤਾ ਵਿਚਾਰੀ ਉੱਥੇ ਗਈ, ਪਰਮਿਸ਼ਨਾਂ ਲੈ ਕੇ ਉੱਥੇ ਪਹੁੰਚੀ ਤੇ ਮੇਰੀ ਮੁਲਾਕਾਤ ਹੋਈ ਤੇ ਸਾਡੇ ਮੱਥੇ ਜਾਂ ਏਜੰਸੀਆਂ ਵਾਲੇ ਲੱਗਦੇ ਸੀ ਜਾਂ ਪੁਲਿਸ ਲੱਗਦੀ ਸੀ ਜਾਂ ਫੌਜ ਲੱਗਦੀ ਸੀ ਤੇ ਜਾਂ ਜੇਲ੍ਹ ਪ੍ਰਸ਼ਾਸਨ ਲੱਗਦਾ ਸੀ, ਦੂਜਾ ਬੰਦਾ ਸਾਡੇ ਕਦੀ ਕਿਸੇ ਨੇ ਕੋਈ ਮੱਥੇ ਨਹੀਂ ਸੀ ਲੱਗਣ ਦਿੱਤਾ। ਅਸੀਂ ਤਾਂ ਉਹ ਜੇਲ੍ਹਾਂ ਕੱਟ ਕੇ ਆਏ ਔਰ ਸਾਲਾਂ ਬੱਧੀ ਅਸੀਂ ਬੇੜੀਆਂ ਸਾਡੇ ਪੈਰਾਂ 'ਚ ਹੁੰਦੀਆਂ ਸੀ ਤੇ ਸਾਨੂੰ ਇਹ ਬਾਹਰ ਨਹੀਂ ਸੀ ਪਤਾ ਹੁੰਦਾ ਕੀ ਵਾਪਰ ਰਿਹਾ। ਤੇ ਸਾਨੂੰ ਇਹੀ ਕਿਹਾ ਜਾਂਦਾ ਤੂੰ ਇੱਥੇ ਇਕੱਲਾ ਆ ਇਸ ਚੱਕੀ ਦੇ ਵਿੱਚ, ਜੇਲ੍ਹ ਦੇ ਵਿੱਚ, ਬਾਕੀ ਤੇਰੇ ਲਾਗੇ ਕੋਈ ਨਹੀਂ ਹੈਗਾ, ਬਾਕੀ ਸਭ ਤਾਂ ਸਾਨੂੰ ਇੰਨਾ ਕੁ ਪਤਾ ਹੁੰਦਾ ਵੀ ਹੈਗੇ ਆ, ਭਾਵੇਂ ਨਹੀਂ ਮਿਲਾਉਂਦੇ, ਮੱਥੇ ਨਹੀਂ ਲਾਉਂਦੇ, ਨਹੀਂ ਪਤਾ ਲੱਗਦਾ। ਉਹਨਾਂ ਹਾਲਾਤਾਂ 'ਚ ਰਹੇ ਹਾਂ। ਜੋਧਪੁਰ ਵਰਗੀਆਂ, ਤਿਹਾੜ ਵਰਗੀਆਂ ਜੇਲ੍ਹਾਂ ਕੱਟੀਆਂ ਨੇ। ਤੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਨੌਜਵਾਨਾਂ ਨੂੰ ਵੀ ਅੱਜ ਦੇ ਨੂੰ, ਜਿਨ੍ਹਾਂ ਨੂੰ ਨਹੀਂ ਪਤਾ ਕਿ ਚੁਰਾਸੀ ਕੀ ਸੀ, ਚੁਰਾਸੀ 'ਚ ਕਿਹਨਾਂ ਦਾ ਕੀ ਮਤਲਬ ਹਿੱਸਾ ਰਿਹਾ ਹੈ।
ਦੂਸਰੀ ਗੱਲ ਜਿਹੜੀ ਹੈ, ਮੇਰੀ ਇੰਨੀ ਕੁ ਬੇਨਤੀ ਆ ਕਿ ਮੈਂ ਨਾ ਟਾਈਮ ਤੋਂ ਪਹਿਲੀ ਗੱਲ ਮਿਲਿਆ ਹੀ ਨਹੀਂ, ਕਿਸੇ ਦਾ ਫੋਨ ਹੀ ਤੁਸੀਂ ਵੇਂਹਦੇ ਰਹੇ ਜੇ ਕਿ ਮੇਰਾ ਕਿ ਜਿਉਂ ਤੁਸੀਂ ਉਦੋਂ ਦੇ ਲੱਗੇ ਜੇ, ਕਈਆਂ ਦੀ ਗੱਲ ਹੀ ਨਹੀਂ ਹੋਈ। ਇੰਨੇ ਕੁ ਜ਼ਿਆਦਾ ਫੋਨ ਮੈਨੂੰ ਅਟੈਂਡ ਕਰਨੇ ਪਏ, ਮੈਂ ਕੀਤੇ ਵੀ ਚਲੋ ਜਿੰਨੇ ਜੋਗਾ ਸੀਗਾ। ਪਰ ਹੁਣ ਜਿਹੜੀ ਗੱਲ ਹੈ ਨਾ, ਕਈ ਵਾਰ ਐਵੇਂ ਹੀ ਪਤਾ ਨਹੀਂ ਕਿਹੜੀਆਂ ਸ਼ਕਤੀਆਂ ਨੇ, ਕਿਹੜੇ ਲੋਕ ਨੇ, ਕਿਹਨਾਂ ਨਾਲ ਸੰਬੰਧਿਤ ਨੇ। ਵਿਰਸਾ ਸਿੰਘ ਵਲਟੋਹਾ ਦੀ ਕਦੀ ਗੱਲ ਕਰਦੇ ਜੀ ਬਾਹਾਂ ਖੜੀਆਂ ਕਰਕੇ ਆ ਗਿਆ ਸੀ। ਚਲੋ ਮੈਂ ਬਾਹਾਂ ਖੜੀਆਂ ਕਰਕੇ ਆ ਗਏ ਤੇ ਮੈਨੂੰ ਤਾਂ ਉਹਨਾਂ ਰਿਸ਼ਤਾ ਕਰਤਾ। ਹਾਂਜੀ, ਮੈਨੂੰ ਤਾਂ ਉਹਨਾਂ ਫੁੱਲਾਂ ਦੀ ਸੇਜ ਤੇ ਰੱਖਿਆ। ਜੋ ਹਾਲ ਸਾਡਾ ਹੋਇਆ, ਹਾਂਜੀ, ਉਹ ਬਾਹਾਂ ਖੜੀਆਂ ਕਰਨ ਵਾਲੇ ਦੇ ਨਹੀਂ ਹੁੰਦੇ, ਉਹ ਘਰ ਨੂੰ ਜਾਂਦੇ ਆ। ਠੀਕ ਹੈ, ਉਹ ਪਤਾ ਨਹੀਂ ਕੌਣ ਨੇ ਕੌਣ ਨਹੀਂ। ਜੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਹੈ ਤੇ ਉਹ ਉਹਨਾਂ ਨੂੰ ਰੋਕਣ, ਹਾਂਜੀ, ਉਹਨਾਂ ਦਾ ਪਰਿਵਾਰ ਰੋਕੇ ਕਿ ਜੇ ਮੇਰੀ ਕਿਰਦਾਰ ਕੁਸ਼ੀ ਕਰੋਗੇ ਤੇ ਫਿਰ ਪਤਾ ਨਹੀਂ ਹੁੰਦਾ ਵੀ ਕੀ ਕੀ ਕਿਹਦੇ ਕਿਹਦੇ ਕੀ ਗੱਲਾਂ ਨਿਕਲਣਗੀਆਂ। ਬਿਆਨ ਦੇਣ ਕਿ ਜੇ ਕਿਰਦਾਰ ਕੁਸ਼ੀ ਨਹੀਂ ਹੋਣੀ ਚਾਹੀਦੀ। ਤੇ ਮੈਨੂੰ ਇੱਥੇ ਹੁਣੇ ਕੋਈ ਕਹਿ ਰਿਹਾ ਸੀ, ਭਾਵੇਂ ਮੈਂ ਉਸ ਪਾਸੇ ਨਹੀਂ ਜਾਣਾ ਚਾਹੁੰਦਾ, ਕਿ ਤੁਹਾਡੇ ਬਾਰੇ ਆਹ ਕਹਿੰਦੇ ਆ ਜੀ ਵਿੱਚੋਂ, ਤੇ ਤੁਸੀਂ ਵੀ ਕਹਿ ਦਿਓ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਤਾਂ ਸਰੈਂਡਰ ਕੀਤਾ ਸੀਗਾ, ਉਹਨੇ ਵੀ ਤਾਂ ਬਾਹਾਂ ਹੀ ਖੜੀਆਂ ਕੀਤੀਆਂ ਸੀ, ਉਹਨੇ ਕਿਹੜਾ ਉਹ ਕਿਹੜੀ ਹੈ ਜੰਗ ਸੀਗੀ ਕਾਰਗਲ ਦੀ, ਕਿ ਉਹ ਜਿਹੜੀ ਉੱਥੇ ਕੀ ਜਿਹੜੀ ਜਿੱਥੇ ਆਪਣੇ ਸਤਾਈ ਅਠਾਈ ਸਿੰਘ ਸ਼ਹੀਦ ਹੋਏ ਸੀਗੇ ਅਫਗਾਨਾਂ ਦੇ ਨਾਲ, ਸਾਰਾ ਖੜੀ।
ਸਾਰਾ ਗੜੀ ਦੀ ਸਾਰਾ
ਹਾਂਜੀ, ਉਹ ਵੀ ਤੇ ਆਣ ਕੇ ਅਖੀਰ ਆਣ ਕੇ ਸਮਰਪਣ ਹੀ ਕੀਤਾ ਹੈਗਾ। ਸਮਰਪਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਬਾਹਾਂ ਐਂ ਕਰਕੇ ਖੜੀਆਂ ਕਰਕੇ ਜਾ ਰਹੇ ਜੇ ਉਹਨਾਂ ਕੋਲੇ। ਹਾਂਜੀ, ਅਸੀਂ ਤੇ ਘੇਰੇ ਗਏ, ਸਾਨੂੰ ਤੇ ਚਾਰ ਚੁਫੇਰੇ ਹੁਣ ਲੜਦੇ ਹਾਂ, ਜਿਹੜਾ ਘੇਰਾ ਪਿਆ ਤੇ ਘੇਰੇ 'ਚ ਅਸੀਂ ਆ ਗਏ, ਤੇ ਘੇਰਾ ਵੀ ਅਸੀਂ ਤੇ ਅਕਾਲ ਤਖਤ ਤੇ ਹੈ ਹੀ ਨਹੀਂ ਸੀ, ਅਸੀਂ ਤੇ ਦੂਸਰੇ ਪਾਸੇ ਸੀ। ਤੇ ਭਾਈ ਸਾਹਿਬ ਤੇ ਆਜ਼ਾਦ ਸੀਗੇ, ਤੇ ਭਾਈ ਸਾਹਿਬ ਦੀ ਕੀ ਮਜਬੂਰੀ ਬਣ ਗਈ ਕਿ ਪੁਲਿਸ ਕੋਲੇ ਆਣ ਕੇ ਆਤਮ ਸਮਰਪਣ ਕਰਨਾ ਪੈ ਗਿਆ। ਮੈਨੂੰ ਕਿਸੇ ਨੇ ਇੱਥੇ ਕਹਿ ਰਿਹਾ ਸੀਗਾ ਵੀ ਵੀ ਤੁਸੀਂ ਵੀ ਆ ਕਹਿ ਦਿਓ। ਚਲੋ ਮੈਂ ਨਹੀਂ ਇਹਨਾਂ ਗੱਲਾਂ 'ਚ ਪੈਂਦਾ, ਮੈਂ ਨਾ ਇਹ ਗੱਲਾਂ ਕਰਨੀਆਂ ਚਾਹੁੰਦਾ। ਹਾਂਜੀ, ਵੀ ਇਹ ਐਵੇਂ ਗੱਲਾਂ ਕੀਤੀਆਂ ਹੋਰ ਪਾਸੇ ਨੂੰ ਗੱਲ ਜਾਂਦੀ ਹੈ, ਪਰ ਇਹ ਗੱਲਾਂ 'ਚ ਨਾ ਪਾਓ, ਇਹ ਗੱਲਾਂ ਬੜੀਆਂ ਗਾਂਹ ਤੱਕ ਜਾਣਗੀਆਂ। ਇਹ ਢੱਕੀ ਰਹੇ ਜੇ ਮੇਰੇ 'ਚ ਕਈ, ਮੈਂ ਦੇਖੋ ਮੈਂ ਇਵੇਂ ਮੈਨੂੰ ਕੋਈ ਕਹਿੰਦਾ ਤੁਸੀਂ ਬੜਾ ਪੰਥਕ ਚਿਹਰਾ ਜੀ ਜੀ ਤੁਸੀਂ ਬੜੇ ਪੰਥਕ ਜਜ਼ਬੇ ਵਾਲੇ ਜੀ ਜੀ। ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ ਜੀ, ਮੇਰੇ ਨਾਲ ਦਾ ਘਟੀਆ ਬੰਦਾ ਕੋਈ।
ਅਕਾਲੀ ਦਲ ਨਾਲ ਜੁੜੇ ਰਹੇ ਆ, ਤਿੰਨ ਵਾਰ ਵਿਧਾਇਕ ਚੁਣੇ ਗਏ ਮਨਜੀਤ ਸਿੰਘ ਜੀ ਨੇ।
ਇੰਨੀ ਕੁ ਚੁਣੌਤੀ ਹੈ ਕਿ ਮੀਆਂ ਸਾਹਿਬ ਮੇਰੇ ਛੋਟੇ ਵੀਰ ਹੈ, ਇਕੱਠੇ ਐਮ ਐਲ ਏ ਰਹੇ, ਪਾਰਟੀ 'ਚ ਇਕੱਠੇ ਰਹੇ। ਉਹਨਾਂ ਨੂੰ ਮੇਰੀ ਇੰਨੀ ਕੁ ਬੇਨਤੀ ਹੈ ਕਿ ਉਹ ਇਕੱਲਿਆਂ ਕਿਤੇ ਲੋਕਾਂ 'ਚ ਜਾ ਕੇ ਪ੍ਰਚਾਰ ਕਰਕੇ ਵਿਖਾ ਦੇਣ। ਯਾਰ ਜਿਨ੍ਹਾਂ ਨੇ ਪੰਜਾਬ ਦੇ ਕਿਸਾਨਾਂ ਤੇ ਤਸ਼ੱਦਦ ਕੀਤਾ, ਲੰਬਾ ਸਮਾਂ ਮੋਰਚਾ ਚੱਲਿਆ, ਤੁਹਾਂ ਮੰਗਾਂ ਮੰਨੀਆਂ, ਧੋਖਾ ਦੇ ਗਏ। ਜੇ ਕਿਸਾਨ ਆਪਦੀਆਂ ਮੰਗਾਂ ਦਾ ਹਿਸਾਬ ਕਿਤਾਬ ਲੈਣ ਵਾਸਤੇ, ਆਪਦੇ ਮਸਲੇ ਉਠਾਉਣ ਵਾਸਤੇ ਦਿੱਲੀ ਜਾਂਦੇ ਆ ਤੇ ਕੰਧਾਂ ਕਰਤੀਆਂ, ਹੰਝੂ ਗੈਸ ਤੇ ਗੋਲੀਆਂ ਵਰਾਤੀਆਂ, ਕਿਸਾਨ ਜ਼ਖਮੀ ਕਰਤੇ, ਇੱਕ ਨੂੰ ਸ਼ਹੀਦ ਕਰਤਾ, ਤੇ ਲੋਕ ਲੇਖਾ ਕਿਤੋਂ ਲੈਣਗੇ? ਬੀਜੇਪੀ ਤੋਂ ਹੀ ਲੈਣਗੇ ਨਾ। ਤੇ ਜਾਂ ਜਿਹੜਾ ਆ ਆਮ ਆਦਮੀ ਪਾਰਟੀ ਨੂੰ ਸਵਾਲ ਹੁੰਦੇ ਆ ਕਿ ਪੰਜਾਬ ਦੀ ਧਰਤੀ ਤੇ ਆਣ ਕੇ ਹਰਿਆਣੇ ਦੀ ਪੁਲਿਸ ਨੇ ਜਿਹੜਾ ਇਹ ਤਸ਼ੱਦਦ ਕੀਤਾ ਹੈ, ਹਾਂਜੀ, ਉਹ ਕਿਵੇਂ ਹੋ ਗਿਆ? ਹਾਂਜੀ, ਇਸ ਕਰਕੇ ਜਿਹੜਾ ਆ ਇਹਦੇ ਜਵਾਬ ਇੰਨਾ ਕਿ ਦੇ ਦੇਣ ਕੋਈ। ਮੈਂ ਮੈਂ ਇਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ ਹੁੰਦਾ ਵੀ ਹਰ ਕੋਈ ਕਹਿੰਦਾ ਹੁੰਦਾ ਜੀ ਮੇਰਾ ਕਿਸੇ ਨਾਲ ਮੁਕਾਬਲਾ ਨਹੀਂ, ਕਿਸੇ ਨਾਲ ਮੁਕਾਬਲਾ ਨਹੀਂ ਜੀ। ਆਇਆ ਇਲੈਕਸ਼ਨ ਹੈ, ਇਲੈਕਸ਼ਨ ਲੜਾਂਗੇ, ਸਤਿਗੁਰੂ ਦੇ ਭਰੋਸਾ ਆ, ਖਡੂਰ ਸਾਹਿਬ ਹਲਕੇ ਦੇ ਲੋਕਾਂ ਤੇ ਭਰੋਸਾ ਆ ਔਰ ਆਪਣੇ ਆਪ ਦੇ ਆਪਦੇ ਅਕੀਦੇ ਦਾ ਭਰੋਸਾ ਆ, ਤੇ ਇਸ ਗੱਲ ਦਾ ਭਰੋਸਾ ਕਿ ਅਵੱਸ਼ ਵੱਡੀ ਜਿੱਤ ਹਾਸਲ ਕਰਾਂਗੇ।
ਬੀਜੇਪੀ ਆਖਦੀ ਹੈ, ਬੀਜੇਪੀ ਬੀਜੇਪੀ ਆਖਦੀ ਹੈ, ਇੱਕ ਮਿੰਟ ਇਹਨੂੰ ਪੂਰਾ ਕਰ ਲੈਣ ਦਿਓ।
ਆਪ ਉਮੀਦਵਾਰ ਲਾਲਜੀਤ ਭੁੱਲਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਆਪ ਉਮੀਦਵਾਰ ਲਾਲਜੀਤ ਭੁੱਲਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਆਪ ਉਮੀਦਵਾਰ ਤੇ ਤੁਸੀਂ ਮੇਰਾ ਦੇਖ ਹੀ ਲੈਣਾ ਕਿ ਪਰਸੋਂ ਉੱਥੇ ਰੈਲੀ ਹੋਈ ਸੀ, ਰਜੀਵ ਗਏ ਸੀ ਪੱਟੀ, ਕਿੰਨੇ ਸੀ ਬੰਦੇ? ਸੱਚੋ ਸੱਚ ਦੱਸੀ। ਪਹਿਲੀ ਗੱਲ ਮਗਰਲੇ ਪਾਸੇ ਜਾਣ ਨਹੀਂ ਦਿੱਤਾ ਹੋਣਾ ਤੁਹਾਨੂੰ, ਅਗਲੇ ਪਾਸੇ ਕਹਿੰਦੇ ਐ ਨਹੀਂ ਕੈਮਰਾ ਰੱਖੋ, ਹਾਂਜੀ, ਮਗਰ ਜਾਣ ਨਹੀਂ ਤੇ ਪਰ ਅਸੀਂ ਮਗਰੋਂ ਫੋਟੋਆਂ ਫਾਟੋਆਂ ਖਿਚਵਾ ਲਈਆਂ ਸੀਗੀਆਂ। ਜਦੋਂ ਭਗਵੰਤ ਮਾਨ ਬੋਲ ਰਿਹਾ ਸੀਗਾ ਤੇ ਮੇਰੇ ਖਿਆਲ ਹਾਰਡਲੀ ਪੰਦਰਾਂ ਸੌ ਸੋਲਾਂ ਸੌ ਬੰਦਾ ਹੋ, ਦੋ ਹਜ਼ਾਰ ਪਿੰਡ ਹੈ ਇਸ ਹਲਕੇ 'ਚ, ਪੰਜ ਵੱਡੇ ਸ਼ਹਿਰ ਹੈ, ਤੇ ਉੱਥੇ ਬੰਦਾ ਕਿੰਨਾ ਹੈ? ਪੰਦਰਾਂ ਸੋਲਾਂ ਸੌ।
ਦਾਅਵਾ ਤੇਰਾਂ ਜ਼ੀਰੋ ਦਾ ਕਰਦੇ।
ਨਹੀਂ, ਇਹਨਾਂ ਅਸਲ 'ਚ ਵੇਖਿਆ ਵੀ ਗੱਡਾਂ ਬੱਸਾਂ ਭੇਜ ਭੇਜ ਕੇ ਇਕੱਠ ਕਰ ਲਿਆ ਤੇ ਵਿੱਚੇ ਪੂੜੇ ਚੱਲਣ ਡਏ ਤੇ ਵਿੱਚੇ ਕੀ ਨਾ ਆ ਪਰੌਂਠੇ ਚੱਲਣ ਡਏ ਤੇ ਦਹੀਂ ਵੀ ਪੈਕ ਹੋ ਗਿਆ ਆਉਂਦਿਆ ਤੇ ਸਬਜ਼ੀ ਆਲੂ ਗੋਭੀ ਦੇ ਨਾਲ ਆਉਣ ਡਈ ਆ। ਉਹ ਲੋਕੀ ਲੈ ਕੇ ਤੇ ਪਾਣੀ ਦੀਆਂ ਬੋਤਲਾਂ ਵੀ ਮਿਲਦੀਆਂ ਤੇ ਲੋਕੀ ਆ ਜਾਂਦੇ ਸੀ ਬਹਿ ਕੇ ਗੱਡੀਆਂ 'ਚ। ਤੇ ਜਦੋਂ ਲੋਕਾਂ ਨੂੰ ਹੁਣ ਆਉਣਾ ਆਪ ਪੈਂਦਾ ਆ ਤੇ ਕਿੰਨੇ ਕੁ ਆਏ ਅੱਗੇ 'ਚ ਧੂਏ ਲਿਆਂਦੇ ਸੀ ਜਿਹੜੇ, ਇੱਥੋਂ ਹੀ ਪਤਾ ਲਾ ਲਓ ਵੀ ਕੀ ਸਭ।
ਜਾਂ ਤੁਹਾਡੇ ਸੁਪਰੀਮੋ ਨੂੰ ਬੇਨਤੀ ਕਰ ਦਿੰਦੇ ਆ ਕਿ ਤੁਸੀਂ ਵਾਪਸੀ ਲੈ ਲਓ, ਅਸੀਂ ਪਹਿਲੋਂ ਉਮੀਦਵਾਰ ਦੇ ਦਿੱਤਾ, ਫਿਰ ਸੋਚ ਵਿਚਾਰ ਹੋ ਸਕਦੀ ਕੋਈ?
ਨਹੀਂ, ਉਮੀਦਵਾਰ ਤਾਂ ਪਹਿਲੋਂ ਅਕਾਲੀ ਦਲ ਨੇ ਦਿੱਤਾ, ਉਮੀਦਵਾਰ ਤਾਂ ਅਕਾਲੀ ਦਲ ਨੇ ਕਿਹਾ ਵੀ ਅਸੀਂ ਖੜਾ ਕਰਨਾ, ਤੇ ਮੈਨੂੰ ਤਾਂ ਇਹ ਕਹਿੰਦੇ ਰਹੇ ਵੀ ਅਸੀਂ ਤੁਹਾਡੀ ਮਦਦ ਕਰਾਂਗੇ, ਮੈਨੂੰ ਇਹ ਕਹਿੰਦੇ ਰਹੇ।
ਕਹਿੰਦੇ ਸੰਗਤ ਜ਼ੋਰ ਪਾ ਰਹੀ ਹੈ, ਭਾਈ ਸਾਹਿਬ ਮਨਾ ਕਰਦੇ ਪਏ ਸੀ।
ਉਹ ਚਲੋ ਮੈਨੂੰ ਵੀ ਸੰਗਤ ਹੀ ਪਾ ਰਹੀ ਹੈ, ਮੈਨੂੰ ਤਾਂ ਸੰਗਤ ਹੀ ਕਹਿ ਰਹੀ ਹੈ।
ਆਪਸੀ ਬੈਠ ਕੇ ਕੋਈ ਵਿਚਾਰ ਵਟਾਂਦਰਾ ਹੋ ਸਕਦਾ, ਆਉਣ ਵਾਲੇ ਸਮੇਂ 'ਚ ਲੱਗਦਾ?
ਨਹੀਂ, ਮੈਂ ਜਾਊਂਗਾ, ਮੈਂ ਤਾਂ ਤਰਲਾ ਮਾਰੂੰਗਾ ਵੀ ਨਾ ਕਰੀਏ।
ਵਲਟੋਹਾ ਸਾਹਿਬ ਮੋਰਚੇ 'ਚ ਵੀ ਗਏ ਸੀ, ਉਹ ਤੋਂ ਬਾਅਦ 'ਚ ਕਦੀ ਬੈਠ ਕੇ ਗੱਲਬਾਤ ਹੋਈ?
ਨਹੀਂ, ਗੱਲਬਾਤ ਮੈਂ ਰਾਬਤੇ 'ਚ ਹੀ ਰਿਹਾ ਉਹਨਾਂ ਦੇ, ਇਹ ਜਿਹੀ ਗੱਲ ਕੋਈ ਨਹੀਂ, ਕੁਦਰਤੀ ਹੈ।
ਕਾਂਗਰਸ ਪਾਰਟੀ ਵੱਲੋਂ ਜਾਂ ਤਾਂ ਜੀਰਾ ਸਾਹਿਬ ਦਾ ਨਾਂ ਚੱਲ ਰਿਹਾ ਤੇ ਜਾਂ ਰਾਣਾ ਇੰਦਰ ਪ੍ਰਤਾਪ ਸਿੰਘ ਦਾ, ਕੀ ਲੱਗਦਾ ਤੁਹਾਡੇ ਸਾਹਮਣੇ ਕਿੱਡੀ ਵੱਡੀ ਚੁਣੌਤੀ ਬਣ ਸਕਦੀ ਹੈ?
ਰਾਣਾ ਇੰਦਰ ਪ੍ਰਤਾਪ ਸਿੰਘ ਮੇਰਾ ਜਥੇਦਾਰ ਵਰਗਾ ਇੰਨਾ ਕੁ ਚਾਹੇ ਹਾਂ, ਤੇ ਜੀਰਾ ਸਾਹਿਬ ਕਿੱਡੇ ਗਏ?
ਇੱਥੇ ਇੱਥੇ ਕੋਈ ਨਹੀਂ ਹੈਗਾ।
ਗੋਡਾ ਨਹੀਂ ਇੱਥੇ ਕੋਈ,
ਅਰਜੀ ਅਰਜੀਵ ਦੇ ਮੋਢਿਆਂ ਤੱਕ ਆ ਜਾਂਦਾ।
ਗੋਡਾ ਇੱਥੇ ਹੈਗਾ ਕੋਈ ਨਹੀਂ।
ਠੀਕ ਹੈ, ਠੀਕ ਹੈ। ਹੁਣ ਮੇਰੀ ਕੋਸ਼ਿਸ਼ ਹੈ ਕਿ ਜੇ ਤੇ ਜੀਰਾ ਸਾਹਿਬ ਆਉਂਦੇ ਆ, ਫਿਰ ਰਜੀਵ ਦੇ ਮੋਢਿਆਂ ਤੇ ਨਹੀਂ, ਉਹਦੀ ਜੇਬ ਤੱਕ ਆਵੇ।
ਹੂੰ
ਤੇ ਜਿਹੜਾ ਇੰਦਰ ਪ੍ਰਤਾਪ ਆ, ਉਹਨੂੰ ਫਿਰ ਇਹੀ ਕਰ ਸਕਦੇ ਆ ਕਿ ਉਹਨੂੰ ਰਜੀਵ ਜਿੱਡਾ ਕਰ ਦਾਂਗੇ, ਘਟਾਵਾਂਗੇ।
ਠੀਕ ਹੈ।
ਉਹ ਕਹਿੰਦੇ ਆ ਨਾ, ਇੱਕ ਰਾਣਾ ਕਹਿੰਦਾ ਵੀ ਹਮ ਉਹ ਹੈ ਜੋ ਕਭੀ ਹਾਰਤੇ ਨਹੀਂ। ਇਹ ਦੋ ਹਜ਼ਾਰ ਨੌ ਚ ਵੀ ਆਇਆ, ਉਦੋਂ ਬੜੇ ਕਹਿੰਦੇ ਬੜਾ ਪੈਸਾ ਉਹਦੇ ਕੋਲ, ਬੜਾ ਪੈਸਾ, ਮੇਰੇ ਕੋਲ ਤਾਂ ਹੈ ਨਹੀਂ। ਮੇਰੇ ਉੱਤੇ ਚੈਲੰਜ
ਹੂੰ।
ਤੂੰ ਦੱਸ ਦੇ, ਮੈਂ ਤਾਂ ਸਰਵੇ ਨਹੀਂ ਕੀਤੀ।
ਨਹੀਂ, ਤੁਹਾਨੂੰ ਲੱਗਦਾ ਤੁਸੀਂ ਉਮੀਦਵਾਰ ਹੋ ਤੇ ਕਿਹੜੀ ਤੁਹਾਨੂੰ ਪਾਰਟੀ ਇਸ ਵੇਲੇ ਚੈਲੰਜ ਲੱਗਦੀ ਜਿਹਦੇ ਨਾਲ ਤੁਹਾਡਾ ਮੁਕਾਬਲਾ ਕੱਟੜ ਕੜਾ ਮੁਕਾਬਲਾ ਹੋਏਗਾ ਤੁਹਾਡਾ?
ਬਦਕਿਸਮਤੀ ਹੈ ਕਿ ਜੇ ਮੈਨੂੰ ਗੱਲ ਕਰਨੀ ਪੈਂਦੀ ਹੈ ਤੇ ਮੁਕਾਬਲਾ ਹੋਊਗਾ ਤੇ ਉਹ ਕਾਂਗਰਸ ਨਾਲ ਹੋਊਗਾ। ਉਹ ਕਾਂਗਰਸ ਜਿਹੜੀ ਪੰਥ ਤੇ ਪੰਜਾਬ ਦੀ ਸਭ ਤੋਂ ਵੱਡੀ ਦੁਸ਼ਮਣ ਹੈ, ਜਿਹਨੇ ਪੰਥ ਨੂੰ, ਜਿਹਨੇ ਪੰਜਾਬ ਨੂੰ ਤਬਾਹ ਕੀਤਾ ਤੇ ਸਿੱਖਾਂ ਦੀ ਨਸਲ ਕੁਸ਼ੀ ਕੀਤੀ। ਹਾਂਜੀ, ਜੇ ਅੱਜ ਪੰਜਾਬ ਤੇ ਪੰਥ ਇਸ ਕਗਾਰ ਤੇ ਖੜੋਤਾ ਤੇ ਉਹ ਉਹਦੇ ਬੀਜ ਜਿਹੜੇ ਨੇ ਜਾਂ ਉਹਦੇ ਜਿਹੜੇ ਜ਼ੁਲਮ ਨੇ ਜਾਂ ਉਹਦੀ ਪੀੜਾ ਜਿਹੜੀ ਹੈ, ਹਾਂਜੀ, ਉਹ ਕਾਂਗਰਸ ਕਰਕੇ, ਇੰਦਰਾ ਗਾਂਧੀ ਕਰਕੇ, ਰਜੀਵ ਗਾਂਧੀ ਕਰਕੇ ਤੇ ਬੇਅੰਤੇ ਬੁੱਚੜ ਕਰਕੇ। ਮੋਟੀ ਜਿਹੀ ਗੱਲ।
Thank you ਜੀ।
ਧੰਨਵਾਦ ਜੀ। ਆਪ ਦਾਅਵਾ ਕਰਦੀ ਹੈ ਤੇਰਾਂ ਜ਼ੀਰੋ ਦਾ, ਭਗਵੰਤ ਮਾਨ ਕਹਿੰਦੇ ਤੇਰਾਂ ਤੇਰਾਂ ਸੀਟਾਂ ਜਿੱਤਾਂਗੇ, ਉਧਰੋਂ ਬੀਜੇਪੀ ਚਾਰ ਸੌ ਪਾਰ ਦਾ ਨਾਰਾ ਲਾ ਰਹੀ ਹੈ।
ਚਲੋ ਦਾਅਵੇ 'ਚ ਤਾਂ ਦੇਖੋ ਉਹ ਤੇ ਉਹਨਾਂ ਦਾ, ਮੈਂ ਇੱਥੇ ਮੇਰਾ ਕਿਹੜਾ ਕਿ ਕਿਸੇ ਨੇ ਮੂੰਹ ਫੜ ਲੈਣਾ, ਇਹ ਤਾਂ ਦਾਅਵਾ ਹੀ ਹੈ ਨਾ। ਤੇ ਜੇ ਜੇ ਤੁਹਾਨੂੰ ਚਾਰ ਸੌ ਪਾਰ ਨਜ਼ਰ ਆਉਂਦੀ ਹੈ ਤੇ ਫਿਰ ਗੁਰੂਆ ਮੁਸਲਮਾਨਾਂ ਦੇ ਵਿਰੁੱਧ ਕਿਉਂ ਕਿੱਲੀ ਨੱਪ ਕੇ ਰੱਖਦੇ ਰੋਜ਼ ਹੀ? ਕਦੀ ਮੰਗਲ ਸੂਤਰ ਤੇ ਆ ਜਾਂਦੇ ਜੇ, ਕਦੀ ਤੁਸੀਂ ਉਹ ਜਿਹੜੀ ਪਾਰਟੀ ਸੀ ਉਹਨਾਂ ਦੀ ਮੁਸਲਿਮ ਲੀਗ ਉਹਦੇ ਵਾਲੇ ਪਾਸੇ ਨੂੰ ਤੁਰ ਪੈਂਦੇ ਜੇ, ਕਦੀ ਤੁਸੀਂ ਉਹਨਾਂ ਦੇ ਬੱਚਿਆਂ ਤੱਕ ਆ ਜਾਂਦੇ ਜੇ, ਫਿਰ ਉਹਦੇ ਹੱਥ ਕਿਉਂ ਗੱਲ ਕਰਦੇ ਜੇ? ਕਿਉਂ ਨਫ਼ਰਤ ਦੇ ਬੀਜ ਬੀਜਦੇ ਜੇ? ਮੁਸਲਿਮ ਭਾਈਚਾਰਾ ਆ ਸਾਡੇ ਇੱਥੋਂ ਦਾ ਆ, ਹਾਂਜੀ, ਇੱਥੋਂ ਦੇ ਵਾਸੀ ਨੇ ਉਹ, ਉਹਨਾਂ ਨੇ ਬੜੀਆਂ ਸ਼ਹੀਦੀਆਂ ਦਿੱਤੀਆਂ ਨੇ। ਇਸ ਇੱਥੇ ਅਬਦੁਲ ਹਮੀਦ ਜਿਹੜਾ ਆ ਉੱਨੀ ਸੌ ਪੈਂਹਠ ਦੀ ਲੜਾਈ ਦਾ ਸ਼ਹੀਦ ਆ, ਜਿਹਨੂੰ ਮੇਰੇ ਖਿਆਲ ਪਰਮਵੀਰ ਚੱਕਰ ਮਿਲਿਆ ਸੀ। ਹਾਂਜੀ, ਉਹਨੂੰ ਪਰਮਵੀਰ ਚੱਕਰ ਮਿਲਿਆ ਸੀਗਾ। ਤੇ ਤੁਸੀਂ ਉਸ ਭਾਈਚਾਰੇ ਦੇ ਉੱਤੇ ਸਿੱਧਾ ਹੀ ਆਣ ਕੇ ਪ੍ਰਧਾਨ ਮੰਤਰੀ ਪੋਲਰਾਈਜੇਸ਼ਨ ਕਰਨ ਦੀ ਖਾਤਰ ਤੇ
ਵਲਟੋਹਾ ਸਾਹਿਬ, ਇਹਦੇ ਨਾਲ ਹੀ ਜੁੜਿਆ ਸਵਾਲ ਹੈ ਬਹੁਤ ਜ਼ਰੂਰੀ। ਤੁਸੀਂ ਕਿਹਾ ਕਿ ਪੰਜਾਬ ਜਿਹੜਾ ਇੱਕ ਗੁਲਦਸਤਾ ਹੈ, ਸਾਰੇ ਭਾਈਚਾਰੇ ਆਪਸ ਚ ਰਹਿੰਦੇ ਨੇ, ਪਰ ਤੁਹਾਨੂੰ ਲੱਗਦਾ ਕਿ ਰਾਮ ਮੰਦਿਰ ਦੇ ਨਾਮ ਤੇ ਪੰਜਾਬ ਦੇ ਵਿੱਚੋਂ ਬੀਜੇਪੀ ਨੂੰ ਵੋਟਾਂ ਮਿਲਣਗੀਆਂ?
ਦੇਖੋ, ਜਿੱਥੇ ਤੱਕ ਰਾਮ ਮੰਦਿਰ ਦਾ ਸਵਾਲ ਹੈ ਨਾ, ਸਾਰਿਆਂ ਦੀ ਆਸਥਾ ਹੈ।
ਹਰ ਕੋਈ ਚਾਹੁੰਦਾ ਕਿ ਜਿੱਥੇ ਭਗਵਾਨ ਰਾਮ ਪੈਦਾ ਹੋਏ ਸੀ, ਕਿਉਂਕਿ ਗੁਰਬਾਣੀ ਨੇ ਵੀ ਉਹਨਾਂ ਨੂੰ ਤ੍ਰੇਤੇ ਦਾ ਅਵਤਾਰ ਮੰਨਿਆ। ਤ੍ਰੇਤੇ ਤੈ ਮਾਣਿਓ ਰਾਮ ਰਘਵੰਸ਼ ਕਹਾਏ, ਇਹ ਗੁਰਬਾਣੀ 'ਚ ਹੈ। ਤ੍ਰੇਤੇ ਦਾ ਅਵਤਾਰ ਰਾਮ ਜੀ ਨੇ, ਉਹਨਾਂ ਦੇ ਜਿਹੜਾ ਜਨਮ ਜਿੱਥੇ ਉਹਨਾਂ ਲਿਆ ਆ, ਉੱਥੇ ਉਹਨਾਂ ਦਾ ਜਨਮ ਸਥਾਨ ਬਣਨਾ ਚਾਹੀਦਾ, ਰਾਮ ਮੰਦਿਰ ਬਣਨਾ ਚਾਹੀਦਾ। ਇਸ ਗੱਲ ਦੇ ਅਸੀਂ ਹੱਕ 'ਚ ਹਾਂ। ਚੰਗੀ ਗੱਲ ਕੀਤੀ ਹੈ, ਪਰ ਫੈਸਲਾ ਕਿਹਨੇ ਕੀਤਾ? ਸੁਪਰੀਮ ਕੋਰਟ ਨੇ। ਸੁਪਰੀਮ ਕੋਰਟ ਨੇ ਕੀਤਾ ਨਾ, ਫੈਸਲਾ ਆਉਣ ਤੋਂ ਬਾਅਦ ਹੀ ਹੈ ਨਾ। ਜਿਨ੍ਹਾਂ ਲੋਕਾਂ ਨੇ ਲੜਾਈ ਲੜੀ, ਜਿਨ੍ਹਾਂ ਨੇ ਇੱਥੋਂ ਤੱਕ ਖੜਿਆ, ਉਹਨਾਂ ਦਾ ਜ਼ਿਕਰ ਹੀ ਹੈ ਨਹੀਂ। ਸਰਕਾਰ ਉੱਥੇ ਪੈਸੇ ਲਾ ਕੇ ਕਹੀ ਜਾਂਦੀ ਕਿ ਰਾਮ ਮੰਦਿਰ ਅਸੀਂ ਬਣਾਤਾ ਹੈ। ਅਸੀਂ ਕਹਿੰਦੇ ਕਿ ਚਲੋ ਇਹ ਵੀ ਚੰਗੀ ਗੱਲ ਹੈ, ਪਰ ਤੁਸੀਂ ਰਾਮ ਮੰਦਿਰ ਬਣਾ ਕੇ ਕਹਿ ਦਿਓ ਕਿ ਅਸੀਂ ਕੋਈ ਹਿੰਦੂ ਭਾਈਚਾਰੇ ਤੇ ਜਾਂ ਭਾਰਤੀ ਭਾਰਤ ਵਾਸੀਆਂ ਤੇ ਕੋਈ ਅਹਿਸਾਨ ਕਰਤਾ ਹੈ, ਇਹ ਕੋਈ ਅਹਿਸਾਨ? ਇਹ ਤਾਂ ਤੁਹਾਡਾ ਫਰਜ਼ ਬਣਦਾ ਹੈ ਕਿ ਤੁਸੀਂ ਜੇ ਆਜ਼ਾਦ ਹਿੰਦੁਸਤਾਨ 'ਚ ਜਿੱਥੇ ਬੜੇ ਜ਼ੁਲਮੋ ਸਿਤਮ ਹੋਏ ਆ, ਸਾਡੇ ਧਾਰਮਿਕ ਸਥਾਨਾਂ ਤੇ ਹੋਏ ਆ, ਇੱਥੇ ਸ਼੍ਰੀ ਹਰਿਮੰਦਰ ਸਾਹਿਬ ਨੂੰ ਪਤਾ ਨਹੀਂ ਕਿੰਨੀ ਵਾਰ ਢਾਇਆ ਗਿਆ, ਬੰਬ ਦੇ ਗੋਲੇ ਨਾਲ ਉਡਾਇਆ ਗਿਆ, ਸਿੱਖ ਬਣਾਉਂਦੇ ਰਹੇ ਆ, ਹਾਂਜੀ, ਤੇ ਪਤਾ ਨਹੀਂ ਇੱਥੇ ਵੀ ਅਗਲੇ ਮਸਜਿਦ ਬਣਾ ਜਾਂਦੇ, ਮਸਜਿਦ ਥੋੜ੍ਹੀ ਰਹਿਣ ਦੇਣੀ। ਮੈਂ ਕੋਈ ਮਸਜਿਦ ਦੇ ਵਿਰੁੱਧ ਨਹੀਂ ਗਾ, ਪਰ ਜਿਹੜਾ ਜ਼ੁਲਮ ਦੀ ਨਿਸ਼ਾਨੀ ਹੁੰਦੀ ਹੈ ਉੱਥੇ ਬਾਬਰੀ ਮਸਜਿਦ, ਜੇ ਬਾਬਰ ਦੇ ਨਾਂ ਦੀ ਕੋਈ ਮਸਜਿਦ ਹੈ ਉਹ ਵੀ ਰਹਿਣੀ ਚਾਹੀਦੀ ਹੈ, ਪਰ ਜਿਹੜਾ ਰਾਮ ਜੀ ਦਾ ਮੰਦਿਰ ਹੈ ਉਹ ਬਣਨਾ ਚਾਹੀਦਾ। ਅਸੀਂ ਬਣਾਤਾ, ਉਹ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਹੈ, ਦੋਨਾਂ ਧਿਰਾਂ ਦੀ ਸੁਣ ਕੇ ਕੀਤੀ ਆ, ਸਬੂਤਾਂ ਦੇ ਆਧਾਰ ਤੇ ਕੀਤੀ ਆ, ਤੱਥਾਂ ਦੇ ਆਧਾਰ ਤੇ ਕੀਤੀ ਹੈ। ਤੁਸੀਂ ਉੱਥੇ ਲਾ ਕੇ ਪੈਸਾ ਮੇਰਾ ਖਿਆਲ ਮੇਰਾ ਖਿਆਲ ਸੁਮਤ ਕਿੰਨੇ ਪੈਸੇ ਘੱਲੇ ਰਾਮ ਮੰਦਿਰ ਵਾਸਤੇ?
ਹੂੰ। ਕਿੰਨੇ?
ਮੈਂ ਵੀ ਦਿੱਤੇ ਆ, ਮੈਥੋਂ ਵੀ ਲੈ ਕੇ ਗਏ ਆ, ਪਤਾ ਨਹੀਂ ਉੱਥੇ ਤੱਕ ਪਹੁੰਚੇ ਕਿ ਨਹੀਂ ਪਹੁੰਚੇ, ਪਰ ਮੈਥੋਂ
ਹਾਂਜੀ। ਹੂੰ।
ਮੈਂ ਤੁਹਾਡਾ ਕਹਿਣ ਦਾ ਮਤਲਬ ਵੀ ਕ੍ਰੈਡਿਟ ਲੈਣ ਦੀ ਜਿਹੜੀ ਕੋਸ਼ਿਸ਼ ਵੀ।
ਹਾਂ ਪੈਸਾ ਤਾਂ ਲੋਕਾਂ ਨੇ ਮੇਰੇ ਖਿਆਲ ਅਰਬਾਂ ਖਰਬਾਂ ਦਿੱਤਾ, ਤੇ ਕ੍ਰੈਡਿਟ ਕਿਉਂ ਨਹੀਂ ਦਿੰਦੇ ਜੀ ਤੁਸੀਂ?
ਜੀ।
ਫਿਰ ਤੂੰ ਇਕੱਲਾ ਹੀ ਰਾਮ ਮੰਦਿਰ ਬਣਾ ਕੇ ਜੋ ਰਾਮ ਕੋ ਲਾਏਂਗੇ ਹਮ ਉਨਕੋ ਲਾਏਂਗੇ, ਗੱਲ ਹੈ ਕੋਈ ਯਾਰ? ਹਾਂਜੀ, ਇਹਦਾ ਮਤਲਬ ਕੋਈ ਬਾਕੀ ਅੱਲਾ ਵਾਹਿਗੁਰੂ ਗੋਡ ਕੁਛ ਹੈ ਹੀ ਨਹੀਂ ਗਾ। ਹਾਂਜੀ, ਇਸ ਕਰਕੇ ਜਿਹੜਾ ਹੈ ਅਸੀਂ ਚੰਗੀ ਗੱਲ ਆ, ਜਿਹੜਾ ਵੀ ਕੋਈ ਧਰਮ ਦੀ ਗੱਲ ਕਰਦਾ, ਕਿਸੇ ਵੀ ਧਰਮ ਦੀ ਗੱਲ ਕਰਦਾ ਆ, ਉਹਦੇ ਵਾਸਤੇ ਕਾਰਜ ਕਰਦਾ, ਚੰਗੀ ਗੱਲ ਆ। ਪਰ ਤੁਸੀਂ ਇਸ ਤਰ੍ਹਾਂ ਨਫ਼ਰਤੀ ਬੀਜ ਬੀਜ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰੋਗੇ, ਚਾਰ ਸੌ ਪਾਰ ਕਰਾਂਗੇ ਜੀ, ਤੇ ਚਾਰ ਸੌ ਪਾਰ ਕਰਦੇ ਫਿਰ ਕਾਹਨੂੰ ਵਿਚਾਰੇ ਮੁਸਲਮਾਨਾਂ ਦੇ ਵੈਰ ਪੈ ਜੇ।